Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਕੈਨੇਡਾ ਦੇ ਵਿੱਚ ਰੈਂਟ ਲਗਾਤਾਰ ਘਟ ਰਹੇ ਨੇ। ਅਕਤੂਬਰ ਦੇ ਵਿੱਚ ਦੋ ਪੁਆਇੰਟ ਦੋ ਪਰਸੈਂਟ ਦੀ ਗਿਰਾਵਟ, ਤੇਰਾਂ ਮਹੀਨਿਆਂ ਤੋਂ ਰੁਝਾਨ ਜਾਰੀ। ਫੈਡਰਲ ਬਜਟ ਦੇ ਉੱਪਰ ਚਰਚਾ ਆਉਣ ਵਾਲੇ ਦਿਨਾਂ 'ਚ ਹੋਵੇਗੀ ਸ਼ੁਰੂ। ਕੰਜ਼ਰਵੇਟਿਵ ਅਤੇ ਬਲਾਕ ਵੱਲੋਂ ਲਿਆਂਦੀਆਂ ਗਈਆਂ ਅਮੈਂਡਮੈਂਟ 'ਚੋਂ ਪਹਿਲੀ 'ਚ ਲਿਬਰਲਸ ਦੇ ਨਾਲ ਵੋਟ ਕਰੇਗੀ ਐਨਡੀਪੀ। ਬ੍ਰਿਟਿਸ਼ ਕੋਲੰਬੀਆ ਦੀ ਫਾਈਨੈਂਸ ਮਿਨਿਸਟਰ ਬ੍ਰੈਂਡਾ ਬੈਲੀ ਨੇ ਫੈਡਰਲ ਬਜਟ ਦਾ ਕੀਤਾ ਸਵਾਗਤ, ਪਰ ਨਾਲੋਂ ਨਾਲ ਫੋਰੈਸਟ ਇੰਡਸਟਰੀ ਲਈ ਮੰਗੀ ਰਾਹਤ। ਹੁਣ ਜਾਂਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਵਿੱਚ ਰੈਂਟ ਲਗਾਤਾਰ ਘਟ ਰਹੇ ਨੇ ਤੇ ਪਿਛਲੇ ਤੇਰਾਂ ਮਹੀਨਿਆਂ ਤੋਂ ਇਹ ਰੁਝਾਨ ਜਾਰੀ ਹੈ। ਅਕਤੂਬਰ ਦੇ ਵਿੱਚ ਘਰਾਂ ਦੇ ਕਿਰਾਏ ਦੋ ਪੁਆਇੰਟ ਦੋ ਪਰਸੈਂਟ ਘਟੇ ਨੇ। ਰੈਂਟਲ ਡਾਟ ਸੀ ਏ ਅਤੇ ਅਰਬਨ ਨੇਸ਼ਨ ਮੁਤਾਬਕ ਰੈਂਟ ਕਰਨ ਦੇ ਪਰਪਸ ਦੇ ਨਾਲ ਬਣਾਏ ਗਏ ਅਪਾਰਟਮੈਂਟਸ ਦਾ ਰੈਂਟ ਪੁਆਇੰਟ ਸੱਤ ਪਰਸੈਂਟ ਘਟ ਕੇ ਦੋ ਹਜ਼ਾਰ ਪਚਾਸੀ ਡਾਲਰ ਤੇ ਆ ਗਿਆ ਹੈ। ਕੰਡੋਮੀਨੀਅਮ ਅਪਾਰਟਮੈਂਟਸ ਦੇ ਲਈ ਰੈਂਟ ਈਅਰ ਟੂ ਈਅਰ ਚਾਰ ਪੁਆਇੰਟ ਤਿੰਨ ਪਰਸੈਂਟ ਘਟ ਕੇ ਇੱਕੀ ਸੌ ਸਤਾਹਠ ਡਾਲਰ ਹੋ ਗਿਆ। ਬੇਸ਼ੱਕ ਰੈਂਟ ਲਗਾਤਾਰ ਘਟ ਰਹੇ ਨੇ, ਪਰ ਜੋ ਕਿਰਾਇਆ ਮੰਗਿਆ ਜਾ ਰਿਹਾ ਹੈ ਉਹ ਹਾਲੇ ਵੀ ਤਿੰਨ ਸਾਲ ਪਹਿਲਾਂ ਨਾਲੋਂ ਛੇ ਪੁਆਇੰਟ ਦੋ ਪਰਸੈਂਟ ਵੱਧ ਹੈ ਤੇ ਇਹ ਰੁਝਾਨ ਵੀ ਪਹਿਲਾਂ ਦੇ ਮੁਕਾਬਲੇ ਘਟਿਆ, ਕਿਉਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਚੌਦਾਂ ਪਰਸੈਂਟ ਸੀ। ਅਰਬਨ ਨੇਸ਼ਨਸ ਦੇ ਪ੍ਰੈਜ਼ੀਡੈਂਟ ਸ਼ੋਨ ਹਿਲਡੇਬ੍ਰਾਂਡ ਦਾ ਕਹਿਣਾ ਹੈ ਕਿ ਭਵਿੱਖ ਵਿੱਚ ਆਬਾਦੀ ਵਾਧੇ ਦੀ ਘਟ ਰਹੀ ਰਫ਼ਤਾਰ ਅਤੇ ਵਧਦੀ ਬੇਰੁਜ਼ਗਾਰੀ ਅਤੇ ਅਪਾਰਟਮੈਂਟ ਕੰਪਲੀਸ਼ਨ ਵਰਗੀਆਂ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਬੀ ਸੀ ਅਤੇ ਅਲਬਰਟਾ ਵਿੱਚ ਅਕਤੂਬਰ 'ਚ ਸਭ ਤੋਂ ਜ਼ਿਆਦਾ ਕਿਰਾਇਆ ਘਟਿਆ, ਜਿਸ ਨਾਲ ਆਸਕਿੰਗ ਰੈਂਟ ਦੋ ਚੌਵੀ ਸੌ ਇੱਕ ਡਾਲਰ ਅਤੇ ਸੋਲਾਂ ਸੌ ਇਕਾਨਵੇਂ ਡਾਲਰ ਤੇ ਆ ਗਿਆ ਹੈ। ਕੈਨੇਡਾ ਦੇ ਛੇ ਵੱਡੇ ਸ਼ਹਿਰਾਂ ਦੇ ਵਿੱਚ ਅਪਾਰਟਮੈਂਟ ਰੈਂਟ ਘਟੇ ਨੇ। ਵੈਨਕੂਵਰ ਦੇ ਵਿੱਚ ਸੱਤ ਪੁਆਇੰਟ ਚਾਰ ਪਰਸੈਂਟ ਦੀ ਗਿਰਾਵਟ ਦੇ ਨਾਲ ਰੈਂਟ ਸਤਾਈ ਸੌ ਅਠਾਈ ਡਾਲਰ ਐਵਰੇਜ ਹੈ ਤੇ ਕੈਲਗਰੀ ਦੇ ਵਿੱਚ ਸੱਤ ਪੁਆਇੰਟ ਦੋ ਪਰਸੈਂਟ ਦੀ ਗਿਰਾਵਟ ਦੇ ਨਾਲ ਅਠਾਰਾਂ ਸੌ ਇਕਵੰਜਾ ਡਾਲਰ ਦੇ ਉੱਪਰ ਰੈਂਟ ਪਹੁੰਚ ਗਏ ਨੇ, ਕਿਉਂਕਿ ਪਿਛਲੇ ਸਮੇਂ ਦੌਰਾਨ ਫੈਡਰਲ ਅਤੇ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਵੱਲੋਂ ਵੱਧ ਤੋਂ ਵੱਧ ਰੈਂਟਲ ਯੂਨਿਟਸ ਬਣਾਉਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਗਈਆਂ ਅਤੇ ਮਿਊਨਿਸਪਲਸ ਗਵਰਨਮੈਂਟਸ ਦੇ ਵੱਲੋਂ ਵੀ ਇਸ ਪਾਸੇ ਵੱਲ ਕਦਮ ਵਧਾਏ ਗਏ ਨੇ, ਜਿਸ ਨਾਲ ਮੁਲਕ ਭਰ ਦੇ ਵਿੱਚ ਬਹੁਤ ਸਾਰੇ ਰੈਂਟਲ ਯੂਨਿਟਸ ਬਣੇ ਨੇ। ਦੂਜੇ ਪਾਸੇ ਫੈਡਰਲ ਸਰਕਾਰ ਦੇ ਵੱਲੋਂ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਤਬਦੀਲੀ ਕੀਤੀ ਗਈ ਹੈ, ਜਿਸ ਤਹਿਤ ਇੰਟਰਨੈਸ਼ਨਲ ਸਟੂਡੈਂਟਸ ਅਤੇ ਟੈਂਪਰੇਰੀ ਫੋਰਨ ਵਰਕਰਸ ਦੀ ਗਿਣਤੀ ਲਗਾਤਾਰ ਘਟ ਰਹੀ ਹੈ, ਜਿਸ ਦੇ ਨਾਲ ਵੀ ਡਿਮਾਂਡ ਅਤੇ ਸਪਲਾਈ ਦੇ ਵਿੱਚ ਫਰਕ ਪਿਆ। ਪਰ ਇਸ ਸਮੇਂ ਜਿਸ ਢੰਗ ਦੇ ਨਾਲ ਹਾਊਸਿੰਗ ਮਾਰਕੀਟ ਦੇ ਵਿੱਚ ਠੰਡਾਪਣ ਹੈ, ਤਾਂ ਉਸ ਤੋਂ ਮਾਹਰ ਅੰਦਾਜ਼ਾ ਲਗਾ ਰਹੇ ਨੇ ਕਿ ਇਸ ਦੇ ਨਾਲ ਨਵੇਂ ਬਣਨ ਵਾਲੇ ਯੂਨਿਟਸ ਦੀ ਗਿਣਤੀ ਘਟੇਗੀ, ਜੋ ਕਿ ਭਵਿੱਖ ਦੇ ਵਿੱਚ ਦਿੱਕਤਾਂ ਖੜ੍ਹੀਆਂ ਕਰ ਸਕਦੀ ਹੈ। ਪਰ ਦੂਜੇ ਪਾਸੇ ਫੈਡਰਲ ਸਰਕਾਰ ਦੇ ਵੱਲੋਂ ਮੌਜੂਦਾ ਬਜਟ ਦੇ ਵਿੱਚ ਬਿਲੀਅਨਸ ਆਫ ਡਾਲਰ the investment ਕੀਤੀ ਜਾ ਰਹੀ ਹੈ, ਜਿਸ ਤਹਿਤ ਕੈਨੇਡਾ 'ਚ ਨਵੇਂ ਬਣਨ ਵਾਲੇ ਘਰਾਂ ਦੀ ਸਪਲਾਈ ਨੂੰ ਦੁੱਗਣਾ ਕੀਤਾ ਜਾ ਸਕੇ। ਸਰਕਾਰ ਦਾ ਕਹਿਣਾ ਹੈ ਕਿ ਇਸ ਦੇ ਨਾਲ ਰੈਂਟਲ ਅਤੇ ਓਨਰਸ਼ਿਪ ਦੇ ਲਈ ਅਫੋਰਡੇਬਿਲਟੀ ਆਏਗੀ, ਜਿਸ ਦੇ ਨਾਲ ਕੈਨੇਡੀਅਨਸ ਘਰ ਖਰੀਦ ਸਕਣਗੇ।
ਐਨਡੀਪੀ ਦੇ ਅੰਤਰਿਮ ਲੀਡਰ ਡੌਨ ਡੇਵਿਸ ਨੇ ਕਿਹਾ ਕਿ ਪਾਰਟੀ ਕਾਕਸ ਨੇ ਡਿਸਾਈਡ ਕੀਤਾ ਹੈ ਕਿ ਤਿੰਨ ਕੌਨਫੀਡੈਂਸ ਟੈਸਟਾਂ ਵਿੱਚੋਂ ਪਹਿਲੇ 'ਚ ਐਨਡੀਪੀ ਵੱਲੋਂ ਲਿਬਰਲਾਂ ਦਾ ਸਮਰਥਨ ਕੀਤਾ ਜਾਏਗਾ। ਦੋ ਅਮੈਂਡਮੈਂਟਸ ਜੋ ਕਿ ਬਲਾਕ ਅਤੇ ਕੰਜ਼ਰਵੇਟਿਵ ਵੱਲੋਂ ਲਿਆਂਦੇ ਗਏ ਨੇ, ਜਿਸ ਉੱਤੇ ਪਾਰਲੀਮੈਂਟ ਵੱਲੋਂ ਵੋਟ ਪਾਈ ਜਾਏਗੀ। ਗਵਰਨਮੈਂਟ ਹਾਊਸ ਲੀਡਰ ਨੇ ਕਿਹਾ ਕਿ ਕੌਨਫੀਡੈਂਸ ਦਾ ਮੈਟਰ ਹੈ, ਕਿਉਂਕਿ ਦੋਵੇਂ ਅਮੈਂਡਮੈਂਟਸ ਐਮਪੀਜ਼ ਨੂੰ ਬਜਟ ਰੱਦ ਕਰਨ ਦੇ ਲਈ ਆਖ ਰਹੀਆਂ ਨੇ, ਕਿਉਂਕਿ ਜੇਕਰ ਸਰਕਾਰ ਇਸ ਵਿੱਚ ਕੌਨਫੀਡੈਂਸ ਨਹੀਂ ਜਿੱਤਦੀ ਤਾਂ ਸਨੈਪ ਇਲੈਕਸ਼ਨ ਟ੍ਰਿਗਰ ਹੋ ਜਾਏਗਾ। ਕੰਜ਼ਰਵੇਟਿਵ ਦੇ ਅਮੈਂਡਮੈਂਟ ਉੱਪਰ ਅੱਜ ਵੋਟ ਹੋਣੀ ਹੈ, ਕਿਉਂਕਿ ਲਿਬਰਲਸ ਦੇ ਵੱਲੋਂ ਬੀਤੇ ਦਿਨੀ ਬਜਟ ਪੇਸ਼ ਕੀਤਾ ਗਿਆ ਸੀ, ਜਿਸ ਦੇ ਬਾਅਦ ਕਿਸੇ ਇੱਕ ਧਿਰ ਦੇ ਸਮਰਥਨ ਦੀ ਜ਼ਰੂਰਤ ਹੈ, ਪਰ ਉਸ ਤੋਂ ਪਹਿਲਾਂ ਜੋ ਅਮੈਂਡਮੈਂਟਸ ਆਈਆਂ ਨੇ ਉਸ ਵਿੱਚ ਵੀ ਸਰਕਾਰ ਨੂੰ ਕੌਨਫੀਡੈਂਸ ਜਿੱਤਣਾ ਪਏਗਾ। ਇਸ ਸਮੇਂ ਦੌਰਾਨ ਐਨਡੀਪੀ ਦੀ ਕੌਕਸ ਵੱਲੋਂ ਹਾਲੇ ਤੱਕ ਇਹ ਫੈਸਲਾ ਨਹੀਂ ਲਿਆ ਗਿਆ ਪਰ ਕਿ ਉਹ ਬਜਟ ਨੂੰ ਸਮਰਥਨ ਕਰਨਗੇ ਕਿ ਨਹੀਂ, ਪਰ ਸੰਭਾਵਨਾਵਾਂ ਜ਼ਿਆਦਾ ਨੇ ਕਿ ਐਨਡੀਪੀ ਇਸ ਪਾਸੇ ਵੱਲ ਕਦਮ ਵਧਾ ਸਕਦੀ ਹੈ, ਕਿਉਂਕਿ ਇਹ ਆਵਾਜ਼ਾਂ ਉੱਠ ਰਹੀਆਂ ਨੇ ਕਿ ਜੇਕਰ ਹੁਣ ਇਲੈਕਸ਼ਨ ਟ੍ਰਿਗਰ ਹੁੰਦੀ ਹੈ ਤਾਂ ਐਨਡੀਪੀ ਨੂੰ ਫੰਡਾਂ ਦੀ ਸ਼ਾਰਟੇਜ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਹਾਲ ਹੀ ਦੇ ਵਿੱਚ ਫੈਡਰਲ ਇਲੈਕਸ਼ਨ ਹੋ ਕੇ ਹਟੀ ਹੈ। ਦੂਜੇ ਪਾਸੇ ਬਲਾਕ ਦੇ ਵੱਲੋਂ ਆਪਣੀਆਂ ਸ਼ਰਤਾਂ ਦੱਸੀਆਂ ਗਈਆਂ ਨੇ, ਜਿਸ ਨੂੰ ਲੈ ਕੇ ਲਿਬਰਲਸ ਅੱਗੇ ਵੱਧਦੇ ਦਿਖਾਈ ਨਹੀਂ ਦੇ ਰਹੇ ਅਤੇ ਕੰਜ਼ਰਵੇਟਿਵ ਪਾਰਟੀ ਦੀਆਂ ਵੀ ਜੋ ਬਜਟ ਨੂੰ ਲੈ ਕੇ ਸ਼ਰਤਾਂ ਸਨ, ਜਿਸ ਦੇ ਵਿੱਚ ਟੈਕਸ ਕੱਟ ਅਤੇ ਡੈਫਾਸਿਟ ਨੂੰ ਬਿਆਲੀ ਬਿਲੀਅਨ ਡਾਲਰ ਤੱਕ ਰੱਖਣਾ ਸੀ, ਉਸ ਨੂੰ ਵੀ ਫੈਡਰਲ ਸਰਕਾਰ ਨੇ ਦਰਕਿਨਾਰ ਕਰਕੇ ਇਨਫਰਾਸਟ੍ਰਕਚਰ ਤੇ ਡਿਫੈਂਸ ਦੇ ਸੈਕਟਰ ਦੇ ਵਿੱਚ ਵੱਡੀ ਸਪੈਂਡਿੰਗ ਕੀਤੀ ਹੈ, ਕਿਉਂਕਿ ਇਸ ਸਮੇਂ ਲਿਬਰਲਸ ਕੋਲ ਇੱਕ ਸੌ ਸੱਤਰ ਮੈਂਬਰ ਆਫ ਪਾਰਲੀਮੈਂਟ ਨੇ ਅਤੇ ਬਜਟ ਪਾਸ ਕਰਵਾਉਣ ਦੇ ਲਈ ਦੋ ਮੈਂਬਰ ਆਫ ਪਾਰਲੀਮੈਂਟਸ ਦੀ ਹੋਰ ਜ਼ਰੂਰਤ ਹੈ ਤੇ ਇਹ ਸੰਭਾਵਨਾਵਾਂ ਹੁਣ ਵੱਧ ਗਈਆਂ ਨੇ ਕਿ ਐਨਡੀਪੀ ਸ਼ਾਇਦ ਇਸ ਪਾਸੇ ਵੱਲ ਕਦਮ ਵਧਾ ਸਕਦੀ ਹੈ, ਕਿਉਂਕਿ ਐਨਡੀਪੀ ਦੇ ਵੱਲੋਂ ਹਾਲੇ ਬਜਟ ਦੇ ਉੱਪਰ ਸਮੀਖਿਆ ਕੀਤੀ ਜਾਣੀ ਹੈ, ਉਸ ਤੋਂ ਬਾਅਦ ਫੈਸਲਾ ਲਿਆ ਜਾਏਗਾ, ਕਿਉਂਕਿ ਐਨਡੀਪੀ ਲਗਾਤਾਰ ਮੰਗ ਕਰ ਰਹੀ ਸੀ ਕਿ ਵਰਕਰਜ਼ ਤੇ ਵਰਕਿੰਗ ਕਲਾਸ ਕੈਨੇਡੀਅਨਸ ਦੇ ਲਈ ਸਰਕਾਰ ਦੇ ਵੱਲੋਂ ਕਦਮ ਚੁੱਕੇ ਜਾਣੇ ਚਾਹੀਦੇ ਨੇ ਅਤੇ ਨਾਲੋਂ ਨਾਲ ਫਸਟ ਟਾਈਮ ਹੋਮ ਬਾਇਰਸ ਨੂੰ ਬਿਨਾਂ ਇੰਟਰਸਟ ਤੋਂ ਕਰਜ਼ਾ ਘਰ ਖਰੀਦਣ ਦੇ ਲਈ ਦਿੱਤਾ ਜਾਵੇ। ਇਹ ਵੀ ਐਨਡੀਪੀ ਦੀਆਂ ਸ਼ਰਤਾਂ ਦਾ ਹਿੱਸਾ ਸੀ, ਪਰ ਹੁਣ ਸ਼ਾਇਦ ਕੋਈ ਸਾਂਝੀ ਇਸ ਮੁੱਦੇ ਦੇ ਉੱਪਰ ਸਹਿਮਤੀ ਬਣਾਈ ਜਾ ਸਕਦੀ ਹੈ, ਕਿਉਂਕਿ ਪਿਛਲੀ ਘੱਟ ਗਿਣਤੀ ਲਿਬਰਲ ਸਰਕਾਰ ਐਨਡੀਪੀ ਦੇ ਸਮਰਥਨ ਦੇ ਨਾਲ ਚੱਲਦੀ ਰਹੀ ਹੈ, ਜਿਸ ਵਿੱਚ ਐਨਡੀਪੀ ਵੱਲੋਂ universal pharma care, dental care, anti scam bill ਵਰਗੀਆਂ ਕਈ ਸ਼ਰਤਾਂ ਮਨਵਾਈਆਂ ਗਈਆਂ ਸਨ। ਕਿਊਬਿਕ ਸਰਕਾਰ ਵੱਲੋਂ ਇਮੀਗ੍ਰੇਸ਼ਨ ਲੈਵਲ ਘਟਾਏ ਜਾ ਰਹੇ ਨੇ। ਆਉਣ ਵਾਲੇ ਸਾਲਾਂ 'ਚ ਪੰਤਾਲੀ ਹਜ਼ਾਰ ਲੋਕਾਂ ਨੂੰ ਪਰਮਾਨੈਂਟ ਰੈਜ਼ੀਡੈਂਸੀ ਹਰ ਸਾਲ ਦਿੱਤੀ ਜਾਏਗੀ, ਕਿਉਂਕਿ ਪਹਿਲਾਂ ਇਹ ਨੰਬਰ ਇਕਾਹਠ ਹਜ਼ਾਰ ਸੀ। ਨਵੇਂ ਇਮੀਗ੍ਰੇਸ਼ਨ ਪਲਾਨ ਵਿੱਚ ਇਹ ਦੱਸਿਆ ਗਿਆ ਹੈ, ਜਦਕਿ ਸਰਕਾਰ ਹੋਰ ਵੀ ਕਟੌਤੀ ਕਰਨ ਤੇ ਵਿਚਾਰ ਕਰ ਰਹੀ ਹੈ ਤੇ ਨੰਬਰ ਪੱਚੀ ਹਜ਼ਾਰ ਤੱਕ ਲਿਆਉਣ ਦੀ ਇੱਛਾ ਪ੍ਰਗਟਾ ਰਹੀ ਹੈ। ਕਿਊਬਿਕ ਦੋ ਹਜ਼ਾਰ ਉਨੱਤੀ ਤੱਕ ਅੱਸੀ percent P R French language skills ਤਹਿਤ ਦੇਣ ਦੇ ਰਾਹ ਉੱਪਰ ਪ੍ਰੋਵਿੰਸ ਨੂੰ ਲਿਜਾਣਾ ਚਾਹੁੰਦਾ, ਜੋ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਪੰਜਾਹ ਪਰਸੈਂਟ ਸੀ। ਦੋ ਹਜ਼ਾਰ ਚੌਵੀ ਦੇ ਮੁਕਾਬਲੇ ਦੋ ਹਜ਼ਾਰ ਉਨੱਤੀ ਤੱਕ ਟੈਂਪਰੇਰੀ ਫੋਰਨ ਵਰਕਰਸ ਅਤੇ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਤੇਰਾਂ ਫੀਸਦੀ ਤੱਕ ਗਵਰਨਮੈਂਟ ਘਟਾਉਣਾ ਚਾਹੁੰਦੀ ਹੈ। ਖਾਸ ਕਰ ਮੌਂਟਰੀਅਲ, ਲਾਵਾਲ ਅਤੇ ਕਿਊਬਿਕ ਸਿਟੀ ਦੇ ਵਿੱਚ ਇਹ ਨੰਬਰ ਘਟਾਉਣ ਦੇ ਲਈ ਕਦਮ ਚੁੱਕੇ ਜਾ ਰਹੇ ਨੇ। ਸਟੈਟਿਸਟਿਕ ਕੈਨੇਡਾ ਮੁਤਾਬਕ ਕਿਊਬਿਕ ਦੇ ਵਿੱਚ ਇਸ ਸਮੇਂ ਪੰਜ ਲੱਖ ਛੱਬੀ ਹਜ਼ਾਰ ਟੈਂਪਰੇਰੀ ਇਮੀਗ੍ਰੈਂਟ ਨੇ ਅਤੇ ਇਸ ਨੰਬਰ ਨੂੰ ਸਰਕਾਰ ਘਟਾਉਣਾ ਚਾਹੁੰਦੀ ਹੈ। ਪਿਛਲੇ ਸਮੇਂ ਦੌਰਾਨ ਇਮੀਗ੍ਰੇਸ਼ਨ ਕੈਨੇਡਾ ਭਰ ਦੇ ਵਿੱਚ ਵੱਡਾ ਮੁੱਦਾ ਰਿਹਾ, ਜਿੱਥੇ ਕਿ ਫੈਡਰਲ ਸਰਕਾਰ ਦੇ ਵੱਲੋਂ ਆਪਣੇ ਇਮੀਗ੍ਰੇਸ਼ਨ ਟਾਰਗੇਟ ਬਜਟ ਦੇ ਨਾਲ ਟੇਬਲ ਕੀਤੇ ਗਏ ਨੇ, ਜਿਸ ਤਹਿਤ ਸਰਕਾਰ ਤਿੰਨ ਲੱਖ ਅੱਸੀ ਹਜ਼ਾਰ ਲੋਕਾਂ ਨੂੰ ਹਰ ਸਾਲ ਪਰਮਾਨੈਂਟ ਰੈਜ਼ੀਡੈਂਸੀ ਦੇਵੇਗੀ। ਟੀ ਆਰ ਤੋਂ ਪੀ ਆਰ ਦੇ ਤਹਿਤ ਵੀ ਇਕੱਤੀ ਬੱਤੀ ਹਜ਼ਾਰ ਲੋਕਾਂ ਨੂੰ ਪੀ ਆਰ ਦੇਣ ਦਾ ਐਲਾਨ ਸਰਕਾਰ ਕਰ ਚੁੱਕੀ ਹੈ। ਇਸ ਤੋਂ ਇਲਾਵਾ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਡੇਢ ਲੱਖ ਦੇ ਉੱਪਰ ਲਿਆਉਣ ਦਾ ਫੈਸਲਾ ਕੀਤਾ ਗਿਆ ਹੈ ਤੇ ਕੁੱਲ ਟੈਂਪਰੇਰੀ ਰੈਜ਼ੀਡੈਂਟਸ ਤਿੰਨ ਲੱਖ ਸੱਤਰ ਹਜ਼ਾਰ ਅਗਲੇ ਸਾਲ ਕੈਨੇਡਾ ਦੇ ਵਿੱਚ ਐਂਟਰ ਹੋ ਸਕਣਗੇ। ਇਸ ਦੇ ਹੋਰ ਵੇਰਵੇ ਬੇਸ਼ੱਕ ਸਾਂਝੇ ਕੀਤੇ ਜਾਣਗੇ, ਪਰ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮਸ ਦੇ ਵਿੱਚ ਵੀ ਤਬਦੀਲੀਆਂ ਕੀਤੀਆਂ ਗਈਆਂ ਨੇ, ਜਿਸ ਵਿੱਚ ਪ੍ਰੋਵਿੰਸਾਂ ਦੇ ਟਾਰਗੇਟਸ ਘਟਾਏ ਗਏ ਨੇ। ਪਰ ਦੂਜੇ ਪਾਸੇ ਸਸਕੈਚਵਨ ਇੱਕ ਐਸੀ ਪ੍ਰੋਵਿੰਸ ਸੀ ਜਿਸ ਦੇ ਵੱਲੋਂ ਲਗਾਤਾਰ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦਾ ਸਮਰਥਨ ਕੀਤਾ ਜਾ ਰਿਹਾ ਸੀ ਅਤੇ ਜੋ ਨੰਬਰਜ਼ ਫੈਡਰਲ ਸਰਕਾਰ ਵੱਲੋਂ ਦਿੱਤੇ ਗਏ ਨੇ, ਉਸ ਉੱਪਰ ਵੀ ਉਹਨਾਂ ਆਖਿਆ ਸੀ ਕਿ ਵਰਕਰਸ ਦੀ ਵੱਡੀ ਘਾਟ ਹੈ, ਇਸ ਲਈ ਸਸਕੈਚਵਨ ਦੇ ਲਈ ਪਾਲਿਸੀ ਵੱਖਰੀ ਹੋਣੀ ਚਾਹੀਦੀ ਹੈ। ਜਦਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀ ਇਹ ਨੰਬਰ ਪਿਛਲੇ ਸਮੇਂ ਦੌਰਾਨ ਘਟਿਆ ਤੇ ਕਿਊਬਿਕ ਦੇ ਵੱਲੋਂ ਫ੍ਰੈਂਚ ਸਪੈਸੀਫਿਕ ਆਪਣੀ ਇਮੀਗ੍ਰੇਸ਼ਨ ਪਾਲਿਸੀ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਤਹਿਤ ਦੋ ਹਜ਼ਾਰ ਉਨੱਤੀ ਤੱਕ ਫ੍ਰੈਂਚ ਲੈਂਗੁਏਜ ਦੇ ਆਧਾਰ ਤੇ ਪੀਆਰ ਦਾ ਪ੍ਰਬੰਧ ਕੀਤਾ ਜਾਏਗਾ। ਸੋ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਘਟਾਉਣ ਦਾ ਫੈਸਲਾ ਫੈਡਰਲ ਸਰਕਾਰ ਦੇ ਵੱਲੋਂ ਕੀਤਾ ਗਿਆ। ਉੱਥੇ ਓਨਟਾਰੀਓ ਦੇ ਕਮਿਊਨਿਟੀ ਕਾਲਜਸ ਹੋਰ ਕੋਰਸਾਂ ਵਿੱਚ ਕਟੌਤੀ ਕਰ ਸਕਦੇ ਨੇ ਅਤੇ ਉਹਨਾਂ ਦੀ ਪਹਿਲਾਂ ਹੀ ਖਰਾਬ ਹੋ ਚੁੱਕੀ ਫਾਈਨੈਂਸ਼ੀਅਲ ਹਾਲਤ ਹੋਰ ਵਿਗੜ ਸਕਦੀ ਹੈ, ਕਿਉਂਕਿ ਫੈਡਰਲ ਸਰਕਾਰ ਨੇ ਐਲਾਨ ਕੀਤਾ ਕਿ ਅਗਲੇ ਸਾਲ ਕੈਨੇਡਾ ਦੇ ਵਿੱਚ ਸਿਰਫ ਇੱਕ ਲੱਖ ਪਚਵੰਜਾ ਹਜ਼ਾਰ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੀਜ਼ਾ ਦਿੱਤਾ ਜਾਏਗਾ ਤੇ ਇਹ ਗਿਣਤੀ ਦੋ ਹਜ਼ਾਰ ਛੱਬੀ ਲਈ ਤੈਅ ਕੀਤੇ ਤਿੰਨ ਲੱਖ ਪੰਜ ਹਜ਼ਾਰ ਨੌ ਸੌ ਦੇ ਇੰਟਰਨੈਸ਼ਨਲ ਸਟੂਡੈਂਟਸ ਪਰਮਿਟਸ ਤੋਂ ਅੱਧੀ ਹੈ। ਇਹ ਨਵੇਂ ਅੰਕੜੇ ਬਜਟ ਦੇ ਵਿੱਚ ਜਾਰੀ ਕੀਤੇ ਗਏ ਨੇ, ਜਿਸ ਸਮੇਂ ਨਵੇਂ ਇਮੀਗ੍ਰੇਸ਼ਨ ਟੀਚਿਆਂ ਨੂੰ ਸਰਕਾਰ ਨੇ ਰਿਪੋਰਟ ਕੀਤਾ ਸੀ। ਨਵੇਂ ਇਮੀਗ੍ਰੇਸ਼ਨ ਟੀਚਿਆਂ ਤਹਿਤ ਟੈਂਪਰੇਰੀ ਰੈਜ਼ੀਡੈਂਸ ਦੀ ਗਿਣਤੀ ਦੇ ਵਿੱਚ ਵੱਡੀ ਕਟੌਤੀ ਕੀਤੀ ਜਾਏਗੀ। ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਲੱਖ ਪਚਵੰਜਾ ਹਜ਼ਾਰ ਸਟੂਡੈਂਟਸ ਨੂੰ ਅਤੇ ਦੋ ਹਜ਼ਾਰ ਸਤਾਈ ਅਤੇ ਅਠਾਈ ਦੇ ਵਿੱਚ ਇੱਕ ਲੱਖ ਪੰਜਾਹ ਹਜ਼ਾਰ ਇੰਟਰਨੈਸ਼ਨਲ ਸਟੂਡੈਂਟਸ ਨੂੰ ਐਡਮਿਸ਼ਨਾਂ ਦਿੱਤੀਆਂ ਜਾਣਗੀਆਂ। ਕਾਲਜਸ ਓਨਟਾਰੀਓ ਦੀ ਸੀਈਓ ਮੈਰਿਨ ਐਡਮਨਸਨ ਜੋ ਨੇ ਕਿਹਾ ਹੈ ਕਿ ਓਨਟਾਰੀਓ ਪਹਿਲਾਂ ਹੀ ਇੱਕ ਪੁਆਇੰਟ ਅੱਠ ਬਿਲੀਅਨ ਡਾਲਰ ਦੀ ਕਟੌਤੀ ਅਤੇ ਛੇ ਸੌ ਪ੍ਰੋਗਰਾਮਾਂ ਨੂੰ ਰੱਦ ਕਰ ਚੁੱਕਿਆ ਤੇ ਅੱਠ ਹਜ਼ਾਰ ਮੁਲਾਜ਼ਮਾਂ ਨੂੰ ਲੇ ਆਫ ਕੀਤਾ ਜਾ ਰਿਹਾ ਅਤੇ ਜਾਂ ਤਿਆਰੀ ਕੀਤੀ ਜਾ ਰਹੀ ਹੈ। ਹੁਣ ਇਹ ਬਜਟ ਵਿੱਚ ਆਈਆਂ ਕਟੌਤੀਆਂ ਹੋਰ ਅਸਥਿਰਤਾ ਪੈਦਾ ਕਰ ਸਕਦੀਆਂ ਨੇ। ਓਨਟਾਰੀਓ ਦੇ ਕਾਲਜ ਲੰਮੇ ਸਮੇਂ ਤੋਂ ਡੋਮੈਸਟਿਕ ਟਿਊਸ਼ਨ ਫੀਸ ਦੇ ਵਾਧੇ 'ਚ ਰੋਕ ਲਗਾ ਕੇ ਅਤੇ ਓਨਟਾਰੀਓ ਸਰਕਾਰ ਵੱਲੋਂ ਘੱਟ ਫੰਡਿੰਗ ਕਾਰਨ ਇੰਟਰਨੈਸ਼ਨਲ ਸਟੂਡੈਂਟਸ ਦੀਆਂ ਹਾਈ ਫੀਸਾਂ ਦੇ ਉੱਪਰ ਨਿਰਭਰ ਰਹੇ ਨੇ। ਕਾਲਜਸ ਐਂਡ ਇੰਸਟੀਚਿਊਟਸ ਕੈਨੇਡਾ ਦੀ ਸੀਈਓ ਪਰੀ ਜੌਨਸਟਨ ਦੱਸਦੀ ਹੈ ਕਿ ਟ੍ਰੇਡਸ ਅਤੇ ਹੈਲਥ ਕੇਅਰ ਪ੍ਰੋਗਰਾਮ ਚਲਾਉਣੇ ਮਹਿੰਗੇ ਹੁੰਦੇ ਨੇ ਅਤੇ ਕਈ ਕਾਲਜ ਉਹਨਾਂ ਦਾ ਖਰਚਾ ਇੰਟਰਨੈਸ਼ਨਲ ਸਟੂਡੈਂਟਸ ਦੀਆਂ ਫੀਸਾਂ ਦੇ ਨਾਲ ਪੂਰਾ ਕਰਦੇ ਨੇ। ਪਰ ਜਦੋਂ ਦੋ ਹਜ਼ਾਰ ਚੌਵੀ ਦੇ ਫਾਲ ਵਿੱਚ ਫੈਡਰਲ ਸਰਕਾਰ ਨੇ ਸਟੱਡੀ ਅਤੇ ਵਰਕ ਪਰਮਿਟਾਂ ਉੱਪਰ ਰੋਕ ਲਗਾਉਣ ਦੀ ਸ਼ੁਰੂਆਤ ਕੀਤੀ ਸੀ, ਤਾਂ ਕਈ ਕਾਲਜਾਂ ਨੇ ਪਹਿਲਾਂ ਹੀ ਆਪਣੇ ਦਰਜਨਾਂ ਪ੍ਰੋਗਰਾਮ ਬੰਦ ਕਰ ਦਿੱਤੇ ਨੇ। ਜਦੋਂ ਫਾਈਨੈਂਸ ਮਿਨਿਸਟਰ ਫ੍ਰੈਂਸੂਆ ਫਿਲਿਪ ਸ਼ੈਂਪੇਨ ਤੋਂ ਪੁੱਛਿਆ ਗਿਆ ਕਿ ਇੰਟਰਨੈਸ਼ਨਲ ਸਟੂਡੈਂਟਸ ਦੀ ਨਵੀਂ ਕਟੌਤੀ ਮਗਰੋਂ ਐਜੂਕੇਸ਼ਨ ਇੰਸਟੀਚਿਊਟਸ ਆਰਥਿਕ ਤੌਰ ਤੇ ਕਿਵੇਂ ਅੱਗੇ ਵਧਣਗੇ, ਤਾਂ ਸ਼ੈਂਪੇਨ ਨੇ ਕਿਹਾ ਸੀ ਕਿ ਕੈਨੇਡੀਅਨਸ ਸਮਝਦੇ ਨੇ ਕਿ ਅਸੀਂ ਆਪਣੀ ਸਮਰੱਥਾ ਉੱਤੇ ਅਤੇ ਕਿਤੇ ਤਾਂ ਕਿਤੇ ਸਮਰੱਥਾ ਤੋਂ ਵੱਧ ਪਹੁੰਚ ਚੁੱਕੇ ਹਾਂ। ਜਦੋਂ ਤੁਸੀਂ ਕਿਸੇ ਨੂੰ ਆਪਣੇ ਦੇਸ਼ ਵਿੱਚ ਸੱਦਦੇ ਹੋ ਤਾਂ ਤੁਹਾਡਾ ਫਰਜ਼ ਹੈ ਕਿ ਉਹਨਾਂ ਨੂੰ ਰਹਿਣ ਲਈ ਥਾਂ, ਪੜ੍ਹਾਈ ਲਈ ਐਜੂਕੇਸ਼ਨ ਇੰਸਟੀਚਿਊਟ ਅਤੇ ਇਲਾਜ ਲਈ ਹੈਲਥ ਕੇਅਰ ਸਰਵਿਸਿਜ਼ ਮਿਲਣ। ਉਹਨਾਂ ਨੇ ਇਹ ਵੀ ਦੱਸਿਆ ਕਿ ਬਜਟ ਵਿੱਚ ਹੋਰ ਉਪਰਾਲੇ ਵੀ ਨੇ, ਜਿਨ੍ਹਾਂ ਤਹਿਤ ਇੰਟਰਨੈਸ਼ਨਲ ਸਟੂਡੈਂਟਸ ਜਾਂ ਰਿਸਰਚਰਾਂ ਨੂੰ ਕੈਨੇਡਾ ਦੀਆਂ ਯੂਨੀਵਰਸਿਟੀਆਂ ਵਿੱਚ ਸੱਦਿਆ ਜਾ ਸਕੇ, ਕਿਉਂਕਿ ਸਰਕਾਰ ਇਸ ਉੱਪਰ ਫੋਕਸ ਕਰ ਰਹੀ ਹੈ। ਫੈਡਰਲ ਪਬਲਿਕ ਸਰਵਿਸ ਯੂਨੀਅਨ ਨੇ ਸਰਕਾਰ ਵੱਲੋਂ ਕਲੈਕਟਿਵ ਬਾਰਗੇਨਿੰਗ ਰੂਲਸ ਵਿੱਚ ਅਮੈਂਡਮੈਂਟ ਕਰਨ ਦੀ ਤਿਆਰੀ ਨੂੰ ਲੈ ਕੇ ਆਲੋਚਨਾ ਕੀਤੀ ਹੈ, ਜਿਨ੍ਹਾਂ ਕਿਹਾ ਕਿ ਬੇਸ਼ੱਕ ਇਸ ਸਮੇਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਬਦਲਾਅ ਕਿਸ ਤਰ੍ਹਾਂ ਦੇ ਹੋਣਗੇ, ਪਰ ਬਜਟ ਦੇ ਵਿੱਚ ਕਿਹਾ ਗਿਆ ਹੈ ਕਿ public sector compensations Canadian labour market trend ਅਤੇ ਸਰਕਾਰ ਦੀ ਫਿਸਕਲ ਪੋਜੀਸ਼ਨ, ਭਾਵ ਕਿ ਵਿੱਤੀ ਸਥਿਤੀ ਅਨੁਸਾਰ ਹੋਣਾ ਚਾਹੀਦਾ ਹੈ। ਪਰ ਡਿਪਾਰਟਮੈਂਟ ਆਫ ਫਾਈਨੈਂਸ ਦਾ ਕਹਿਣਾ ਹੈ ਕਿ ਨਵੀਆਂ ਅਮੈਂਡਮੈਂਟਸ ਸਿੱਧਾ ਤਨਖਾਹ ਵਾਧੇ ਨੂੰ ਲਿਮਿਟ ਨਹੀਂ ਕਰਦੀਆਂ, ਜਦਕਿ ਇਹ ਸਪਸ਼ਟ ਕਰਨਗੀਆਂ ਕਿ ਫੈਸਲਾ ਲੈਂਦੇ ਸਮੇਂ ਆਰਬਿਟ੍ਰੇਸ਼ਨ ਬੋਰਡ ਨੂੰ ਕਈ ਫੈਕਟਰਾਂ ਨੂੰ ਧਿਆਨ ਵਿੱਚ ਰੱਖਣਾ ਪਏਗਾ, ਜਿਸ ਵਿੱਚ ਸਰਕਾਰ ਦੀ ਵਿੱਤੀ ਸਥਿਤੀ, ਬਜਟ ਦੀਆਂ ਪਾਲਿਸੀਆਂ ਅਤੇ ਆਬਜੈਕਟਿਵ ਨੂੰ ਵੀ ਦੇਖਣਾ ਪਏਗਾ। ਕੈਨੇਡਾ ਤੋਂ ਪਬਲਿਕ ਸਰਵਿਸ ਅਲਾਇੰਸ ਦੇ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਨੇ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਬਜਟ ਵਿੱਚ ਸਪਸ਼ਟ ਨਹੀਂ ਹੈ ਕਿ ਸਰਕਾਰ ਕੀ ਯੋਜਨਾ ਬਣਾ ਰਹੀ ਹੈ। ਯੂਨੀਅਨ ਨੇ ਕਿਹਾ ਕਿ ਸਰਕਾਰ ਕਲੈਕਟਿਵ ਐਗਰੀਮੈਂਟ ਦੌਰਾਨ ਭਾਸ਼ਾ ਦਾ ਸਤਿਕਾਰ ਕਰੇ, ਜਿਨ੍ਹਾਂ ਕਿਹਾ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਯੂਨੀਅਨਾਂ ਨਾਲ ਕੰਮ ਕਰਨ ਦਾ ਤਜਰਬਾ ਨਹੀਂ ਹੈ, ਪਰ ਉਹ ਜਲਦੀ ਸਿੱਖ ਲੈਣਗੇ, ਕਿਉਂਕਿ ਪਬਲਿਕ ਸੈਕਟਰ EMPLOYEES ਦੇ ਕਲੈਕਟਿਵ ਐਗਰੀਮੈਂਟ ਲਈ ਗੱਲਬਾਤ ਆਉਣ ਵਾਲੇ ਸਮੇਂ ਦੇ ਵਿੱਚ ਸ਼ੁਰੂ ਹੋਣੀ ਹੈ। ਪਬਲਿਕ ਸਰਵਿਸ ਅਲਾਇੰਸ ਦੇ ਇੱਕ ਲੱਖ ਵੀਹ ਹਜ਼ਾਰ ਤੋਂ ਵੱਧ ਮੈਂਬਰਜ਼ ਟ੍ਰੈਜ਼ਰੀ ਬੋਰਡ ਦੇ ਨਾਲ ਜੂਨ ਦੇ ਵਿੱਚ ਨੈਗੋਸ਼ੀਏਸ਼ਨਸ ਸ਼ੁਰੂ ਕਰਨਗੇ। Canadian Association of Professional Employees ਦੇ ਪ੍ਰੈਜ਼ੀਡੈਂਟ ਨਾਥਨ ਪੀਅਰ ਨੇ ਕਿਹਾ ਹੈ ਕਿ ਡੈਫਾਸਿਟ ਦੇ ਲਈ ਪਬਲਿਕ EMPLOYEES ਜ਼ਿੰਮੇਵਾਰ ਨਹੀਂ ਨੇ, ਕਿਉਂਕਿ ਫੈਡਰਲ ਸਰਕਾਰ ਦੇ ਵੱਲੋਂ ਆਪਰੇਸ਼ਨਲ ਬਜਟ ਨੂੰ ਬੈਲੈਂਸ ਕਰਨ ਦੇ ਲਈ ਅਤੇ ਸੱਠ ਬਿਲੀਅਨ ਡਾਲਰ ਤੱਕ ਦੀਆਂ ਬਚਤਾਂ ਕਰਨ ਦੇ ਲਈ ਇਸ ਪਾਸੇ ਵੱਲ ਕਦਮ ਵਧਾਏ ਗਏ ਨੇ, ਜਿਸ ਤਹਿਤ ਦੋ ਹਜ਼ਾਰ ਅਠਾਈ ਉਨੱਤੀ ਤੱਕ ਚਾਲੀ ਹਜ਼ਾਰ ਫੈਡਰਲ EMPLOYEES ਦੀਆਂ ਨੌਕਰੀਆਂ ਖਤਮ ਕੀਤੀਆਂ ਜਾਣਗੀਆਂ, ਜਿਸ ਦੀ ਸ਼ੁਰੂਆਤ ਬੈਂਕ ਆਫ ਕੈਨੇਡਾ ਦੇ ਵੱਲੋਂ ਕੀਤੀ ਜਾ ਰਹੀ ਹੈ। ਬੈਂਕ ਆਫ ਕੈਨੇਡਾ ਦੋ ਸੌ ਚਾਲੀ ਜੌਬਸ ਖਤਮ ਕਰ ਰਿਹਾ ਅਤੇ ਵਰਕਰਸ ਆਉਣ ਵਾਲੇ ਦਿਨਾਂ ਦੇ ਵਿੱਚ ਲੇ ਆਫ ਹੋਣਗੇ ਅਤੇ ਇਸੇ ਢੰਗ ਦੇ ਨਾਲ ਬਾਕੀ ਡਿਪਾਰਟਮੈਂਟਸ ਦੇ ਵਿੱਚ ਵੀ ਅਜਿਹੀਆਂ ਖਬਰਾਂ ਆਉਣ ਵਾਲੇ ਸਮੇਂ ਦੇ ਵਿੱਚ ਸੁਣਨ ਨੂੰ ਮਿਲ ਸਕਦੀਆਂ ਨੇ, ਜਿਸ ਨੂੰ ਲੈ ਕੇ ਯੂਨੀਅਨਸ ਪਹਿਲਾਂ ਹੀ ਚਿੰਤਤ ਨੇ। ਉਹਨਾਂ ਦੇ ਵੱਲੋਂ ਕਈ ਵਾਰ ਇਹ ਗੱਲ ਕਹੀ ਗਈ ਹੈ ਕਿ ਫੈਡਰਲ ਸਰਕਾਰ ਦੇ ਡੈਫਾਸਿਟ ਦੇ ਲਈ ਉਹ ਜ਼ਿੰਮੇਵਾਰ ਨਹੀਂ ਨੇ, ਪਰ ਉਹਨਾਂ ਨੂੰ ਬਲੀ ਦੇ ਬੱਕਰੇ ਬਣਾਇਆ ਜਾ ਰਿਹਾ ਹੈ। ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਫੈਡਰਲ EMPLOYEES ਦੀਆਂ ਯੂਨੀਅਨਸ ਇਸ ਰਣਨੀਤੀ ਨੂੰ ਲੈ ਕੇ ਕੀ ਕਦਮ ਚੁੱਕਦੀਆਂ ਨੇ, ਇਹ ਜ਼ਰੂਰ ਦੇਖਣਾ ਹੋਏਗਾ। ਜ਼ਿਆਦਾਤਰ ਅਮਰੀਕੀ ਰਿਪਬਲਿਕਨ ਸਮੇਤ ਆਰਥਿਕ ਅਤੇ ਵਪਾਰ ਮਾਮਲਿਆਂ 'ਚ ਕੈਨੇਡਾ ਨੂੰ ਹਾਂ ਪੱਖੀ ਤੌਰ ਤੇ ਦੇਖਦੇ ਨੇ, ਭਾਵੇਂ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਆਪਣੇ ਨਾਰਦਰਨ ਗੁਆਂਢੀ ਉੱਪਰ ਗੁੱਸਾ ਜ਼ਾਹਰ ਕਰਦੇ ਨੇ। ਇਹ ਨਤੀਜਾ ਲੇਗਰ ਮੇਨਟੇਨੈਂਟ ਮੀਡੀਆ ਅਤੇ ਕੈਨੇਡਾ ਤਿੰਨ ਸੌ ਅਠੱਤੀ ਦੁਆਰਾ ਕੀਤੇ ਗਏ ਨਵੇਂ ਪੋਲਿੰਗ ਦੇ ਵਿੱਚ ਸਾਹਮਣੇ ਆਇਆ। ਸਰਵੇ ਨੇ ਚੌਵੀ ਅਕਤੂਬਰ ਅਤੇ ਛੱਬੀ ਅਕਤੂਬਰ ਦੇ ਵਿਚਕਾਰ ਅਮਰੀਕਾ 'ਚ ਇੱਕ ਹਜ਼ਾਰ ਦਸ ਅਡਲਟਸ ਦੇ ਉੱਪਰ ਇਹ ਸਰਵੇ ਕੀਤਾ, ਜੋ ਕਿ ਆਨਲਾਈਨ ਕੀਤਾ ਗਿਆ। ਪਰ ਆਮ ਤੌਰ ਤੇ ਪੁੱਛਿਆ ਗਿਆ ਸੀ ਕਿ ਅਮਰੀਕੀ ਵਪਾਰਕ ਗੱਲਬਾਤ ਬਾਰੇ ਉਹ ਕਿਵੇਂ ਮਹਿਸੂਸ ਕਰਦੇ ਨੇ ਅਤੇ ਉਹ ਕੈਨੇਡਾ ਨੂੰ ਇੱਕ ਪਾਰਟਨਰ ਵਜੋਂ ਦੇਖਦੇ ਨੇ ਜਾਂ ਨਹੀਂ। ਡੈਮੋਕਰੇਟਸ ਕੈਨੇਡਾ ਬਾਰੇ ਬਹੁਤ ਜ਼ਿਆਦਾ ਹਾਂ ਪੱਖੀ ਵਿਚਾਰ ਰੱਖਦੇ ਨੇ। ਜ਼ਿਆਦਾਤਰ ਰਿਪਬਲਿਕਨਸ ਅਤੇ ਇੰਡੀਪੈਂਡੈਂਟ ਸੋਚ ਰੱਖਣ ਵਾਲੇ ਵੀ ਕੈਨੇਡਾ ਨੂੰ ਇੱਕ ਚੰਗੇ ਟ੍ਰੇਡਿੰਗ ਪਾਰਟਨਰ ਵਜੋਂ ਦੇਖਦੇ ਨੇ, ਪਰ ਉਸ ਹੱਦ ਤੱਕ ਉਹਨਾਂ ਦਾ ਨਜ਼ਰੀਆ ਨਹੀਂ ਹੈ। ਪੋਲ ਦਰਸਾਉਂਦਾ ਹੈ ਕਿ ਪਝੱਤਰ ਪਰਸੈਂਟ ਅਮਰੀਕੀਆਂ ਨੇ ਕਿਹਾ ਹੈ ਕਿ ਉਹ ਕੈਨੇਡਾ ਦੇ ਲਈ ਇੱਕ ਚੰਗੇ ਵਿਚਾਰ ਰੱਖਦੇ ਨੇ ਅਤੇ ਕੈਨੇਡਾ ਦੇ ਇਰਾਦਿਆਂ ਨੂੰ ਪੂਰੀ ਤਰ੍ਹਾਂ ਜਾਂ ਕੁਝ ਹੱਦ ਤੱਕ ਭਰੋਸਾ ਵੀ ਕਰਦੇ ਨੇ। ਇਹ ਗਿਣਤੀ ਡੈਮੋਕ੍ਰੇਟ ਪਹਿਚਾਣ ਵਾਲੇ ਲੋਕਾਂ ਦੇ ਵਿੱਚ ਨੱਬੇ ਪਰਸੈਂਟ ਅਤੇ ਰਿਪਬਲਿਕਨਸ ਦੇ ਵਿੱਚ ਸਤਾਹਠ ਪਰਸੈਂਟ ਸੀ। ਇਸ ਤੋਂ ਇਲਾਵਾ ਟਰੰਪ ਪ੍ਰਸ਼ਾਸਨ ਬਾਰੇ ਇੱਕ ਇਸੇ ਢੰਗ ਦਾ ਸਵਾਲ ਪੁੱਛਿਆ ਗਿਆ ਕਿ ਇੱਕ ਕਿ ਡੋਨਲਡ ਟਰੰਪ ਇਸ ਤਰ੍ਹਾਂ ਦੀ ਪਹੁੰਚ ਰੱਖਣਗੇ, ਤਾਂ ਬਵੰਜਾ ਪਰਸੈਂਟ ਨੇ ਕਿਹਾ ਕਿ ਉਹ ਕੁਝ ਹੱਦ ਤੱਕ ਭਰੋਸਾ ਰੱਖਦੇ ਨੇ ਕਿ ਡੋਨਲਡ ਟਰੰਪ ਚੰਗੀ ਭਾਵਨਾ ਦੇ ਨਾਲ ਅੱਗੇ ਵਧਣਗੇ, ਪਰ ਰਿਪਬਲਿਕਨਸ ਦੇ ਵਿੱਚ ਇਹ ਭਰੋਸਾ ਪਚਾਸੀ ਪਰਸੈਂਟ ਸੀ। ਡੈਮੋਕਰੇਟਸ ਦੇ ਵਿੱਚ ਬੱਤੀ ਪਰਸੈਂਟ ਇਸ ਦੇ ਨਾਲ ਸਹਿਮਤ ਸਨ। ਦੂਜੇ ਪਾਸੇ ਜਦੋਂ ਆਰਥਿਕ ਅਤੇ ਵਪਾਰਕ ਸੰਬੰਧਾਂ ਬਾਰੇ ਪੁੱਛਿਆ ਗਿਆ ਕਿ ਉਹ ਕੀ ਸੋਚਦੇ ਨੇ ਕਿ ਕੈਨੇਡਾ ਇੱਕ ਨਜ਼ਦੀਕੀ ਪਾਰਟਨਰ ਵਜੋਂ ਦੇਖਦੇ ਨੇ, ਤਾਂ ਛੱਤੀ ਪ੍ਰਤੀਸ਼ਤ ਨੇ ਕੈਨੇਡਾ ਨੂੰ ਇੱਕ ਦੋਸਤਾਨਾ ਸਾਥੀ ਵਜੋਂ ਅਤੇ ਤੀਹ ਪਰਸੈਂਟ ਨੇ ਇੱਕ ਚੰਗੇ ਗੁਆਂਢੀ ਵਜੋਂ ਦੇਖਿਆ। ਬ੍ਰੇਕ ਤੋਂ ਬਾਅਦ ਮੁੜ ਤੁਹਾਡਾ ਸਵਾਗਤ ਹੈ। ਕੈਨੇਡਾ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਟ ਜਾਂ ਸਿਟੀਜ਼ਨ ਵਿਅਕਤੀ ਨੂੰ ਕਿਸ ਢੰਗ ਦੀ ਇੰਸ਼ੋਰੈਂਸ ਦੀ ਜ਼ਰੂਰਤ ਹੁੰਦੀ ਹੈ, ਇਸ ਬਾਰੇ ਪਰਮਿੰਦਰ ਸਿੰਘ ਥਿੰਦ ਹੋਰਾਂ ਦੇ ਨਾਲ ਚੈਨਲ ਪੰਜਾਬੀ ਨੇ ਖਾਸ ਗੱਲਬਾਤ ਕੀਤੀ ਹੈ।
ਜਿਹੜਾ ਬੰਦਾ ਕੈਨੇਡਾ ਦੇ ਵਿੱਚ ਪੱਕਾ ਆ, ਪੀ ਆਰ ਆ, ਸਿਟੀਜ਼ਨ ਆ, ਉਹਦੇ ਕੋਲੇ ਕਾਰ ਦੀ ਇੰਸ਼ੋਰੈਂਸ ਆ, ਹੈਲਥ ਇੱਥੇ ਯੂਨੀਵਰਸਲ ਹੈਲਥ ਕੇਅਰ, ਉਹ ਸਾਰਾ ਕੁਝ ਫ੍ਰੀ ਆ, ਘਰ ਦੀ ਇੰਸ਼ੋਰੈਂਸ ਆ, ਉਸ ਬੰਦੇ ਨੂੰ ਹੋਰ ਕਿਹੜਾ ਇੰਸ਼ੋਰੈਂਸ ਕਰਾਉਣ ਦੀ ਲੋੜ ਆ ਤੇ ਉਹ ਕਿਉਂ ਕਰਾਉਣ ਦੀ ਲੋੜ ਆ? ਅਸੀਂ ਅੱਜ ਗੱਲਬਾਤ ਕਰਨੀ ਆ ਪਰਮਿੰਦਰ ਥਿੰਦ ਹੋਰਾਂ ਨਾਲ ਥਿੰਕ ਇੰਸ਼ੋਰੈਂਸ ਤੋਂ। ਥਿੰਦ ਸਾਹਿਬ, ਹੋਰ ਇੰਸ਼ੋਰੈਂਸ ਕਿਹੜਾ ਚਾਹੀਦਾ ਬੰਦੇ ਨੂੰ ਜੇ ਹੈਲਥ ਫ੍ਰੀ ਆ, ਸਾਰਾ ਕੁਝ ਉਹਦੇ ਕੋਲ ਆ, ਸ- ਸਹੂਲਤਾਂ ਸਰਕਾਰ ਦਿੰਦੀ ਆ?
ਹਾਂਜੀ, ਬਿਲਕੁਲ। ਸਾਰਿਆਂ ਦੀ ਸੋਚ ਇਹੀ ਹੁੰਦੀ ਹੈ, ਮੈਨੂੰ ਹੋਰ ਕਿਸੇ ਇੰਸ਼ੋਰੈਂਸ ਦੀ ਲੋੜ ਨਹੀਂ ਹੈਗੀ, ਜਾਂ ਮੇਰੇ ਕੰਮ ਤੋਂ ਕਵਰੇਜ ਹੈਗੀ ਹੈ, ਜਾਂ ਮੈਨੂੰ ਬਾਕੀ ਹਸਪਤਾਲ ਤਾਂ ਫ੍ਰੀ ਹੈ, ਮੈਨੂੰ ਇੰਸ਼ੋਰੈਂਸ ਦੀ ਲੋੜ ਨਹੀਂ ਹੈਗੀ।
ਜੀ
ਕਿਉਂਕਿ ਅਸੀਂ ਸੋਚਦੇ ਨਹੀਂ, ਸਾਡੀ ਦੌੜ ਤਾਂ ਹੁੰਦੀ ਹੈ ਵੀ ਹੁਣ ਬਿੱਲ ਆਉਣ ਵਾਲਾ, ਅਸੀਂ ਬਿੱਲ ਦੇਣਾ ਅਗਲੇ ਮਹੀਨੇ ਦਾ। ਪਰ ਹਾਂ, ਸਾਰਿਆਂ ਨਾਲੋਂ ਜ਼ਿਆਦਾ ਲੋੜ ਹੈਗੀ, ਅਸੀਂ ਡਿਸੇਬਿਲਿਟੀ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ। ਜੇ ਮੈਂ ਕੰਮ 'ਤੇ ਜਾਊਂਗਾ ਤਾਂ ਪੈਸੇ ਘਰੇ ਆਉਣੇ ਨੇ, ਅਤੇ ਮੈਂ ਪ੍ਰਿੰਟਿੰਗ ਮਸ਼ੀਨ ਆ, ਮੈਂ ਹੀ ਪੈਸੇ ਪ੍ਰਿੰਟ ਕਰਦਾ, ਮੈਂ ਹੀ ਕੰਮ 'ਤੇ ਜਾਂਦਾ ਅਤੇ ਮੈਂ ਮੈਂ ਹੀ ਪੈਸੇ ਲੈ ਕੇ ਆਉਣਾ।
ਜੀ
ਤਾਂ ਹੀ ਜਿੰਨਾ ਖਾਤਰ ਅਸੀਂ ਭੱਜੇ ਫਿਰਦੇ ਹਾਂ, ਇਸੇ ਕਰਕੇ ਮੈਂ ਕੰਮ 'ਤੇ ਜਾਂਦਾ। ਹੁਣ ਹੈ ਵੀ ਜੇ ਮੈਂ ਕੰਮ 'ਤੇ ਨਹੀਂ ਜਾਂਦਾ ਤਾਂ ਕੀ ਹੋਊਗਾ? ਸੱਟ ਵੀ ਲੱਗ ਸਕਦੀ ਆ। ਉਹਨੂੰ ਅਸੀਂ ਕਹਿੰਦੇ ਡਿਸੇਬਿਲਿਟੀ ਇੰਸ਼ੋਰੈਂਸ। ਉਹਦੇ ਨਾਲ ਇਹ ਹੈ ਵੀ ਜੇ ਬੰਦਾ ਕੰਮ 'ਤੇ ਨਹੀਂ ਜਾ ਸਕਦਾ, ਚੌਵੀ ਘੰਟੇ ਕਵਰੇਜ ਹੈਗੀ ਹੈ, ਘਰੇ ਸੱਟ ਲੱਗ ਜਾਵੇ, ਬਾਹਰ ਸੱਟ ਲੱਗ ਜਾਵੇ, ਸਾਨੂੰ ਇਹ ਤਾਂ ਪਤਾ ਵੀ ਸਾਨੂੰ ਮੰਥਲੀ ਪੈਸੇ ਮਿਲਦੇ ਰਹਿਣਗੇ, ਬੈਨੀਫਿਟ। ਇੱਕ ਤਾਂ ਹੋ ਗਈ ਡਿਸੇਬਿਲਟੀ। ਦੂਜੀ ਆ ਜਾਂਦੀ ਕਿ ਬਿਮਾਰੀਆਂ ਦੀ ਆਪਾਂ ਗੱਲ ਕਰਦੇ ਹਾਂ, ਵੱਡੀ ਬਿਮਾਰੀ ਵੀ ਲੱਗ ਸਕਦੀ, ਕ੍ਰਿਟੀਕਲ ਇਲਨੈਸ ਦੀ ਗੱਲ ਕਰਦੇ ਹਾਂ। ਕ੍ਰਿਟੀਕਲ ਇਲਨੈਸ ਕੋਈ ਵੱਡੀ ਬੱਚੀ ਪੱਚੀ ਉਨੱਤੀ ਬਿਮਾਰੀਆਂ ਨੇ, ਤਾਂ heart attack, cancer, Alzheimer, kidney failure, ਇੱਦਾਂ ਦੀ ਕੋਈ ਬਿਮਾਰੀ ਹੋ ਗਈ, ਉਹ ਕੰਪਨੀ ਲਮਸਮ ਪੇ ਕਰਦੀ ਆ। ਹੁਣ ਇਹ ਵੀ ਦੋ ਚੀਜ਼ਾਂ ਦਾ ਅਟੈਕ ਹੋ ਗਿਆ, ਇੱਕ ਤਾਂ ਕਿਸ਼ਤਾਂ ਦਾ, ਇੱਕ ਬਿਮਾਰੀ ਦਾ। ਹੁਣ ਇਹ ਵੀ ਅਸੀਂ ਨਜਿੱਠਣਾ ਕਿੱਦਾਂ? ਜੇ ਐਟਲੀਸਟ ਸਾਡੇ ਕੋਲ ਕਵਰੇਜ ਹੈਗੀ ਹੈ, ਸਾਨੂੰ ਇਹ ਵੀ ਛੇ ਮਹੀਨੇ ਲੱਗ ਜਾਣਾ, ਸੱਤ ਮਹੀਨੇ ਲੱਗ ਜਾਣਾ, ਸਾਨੂੰ ਚਿੰਤਾ ਨਹੀਂ, ਸਾਨੂੰ ਕਾਹਲੀ ਨਹੀਂ ਹੈਗੀ ਵੀ ਕੰਮ 'ਤੇ ਦੁਬਾਰਾ ਜਾਣ ਦੀ। ਸੋ ਇਹ ਕੋਈ ਲਿਵਿੰਗ ਬੈਨੀਫਿਟ ਉਹਨੂੰ ਕਹਿੰਦੇ, ਅਸੀਂ ਆਪ ਦੇ ਖਾਤਰ ਇੰਸ਼ੋਰੈਂਸ ਕਰਾਈ, ਕਿਸੇ ਹੋਰ ਖਾਤਰ ਨਹੀਂ ਕਰਾਈ, ਅਤੇ ਉਹਨੂੰ ਆਪਾਂ ਲਿਵਿੰਗ ਬੈਨੀਫਿਟ ਕਹਿੰਦੇ ਵੀ ਹਮੇਸ਼ਾ ਕਹਿੰਦਾ ਬੰਦਾ ਪਿਛਲੇ ਵਾਲਿਆਂ ਵਾਸਤੇ ਨਹੀਂ, ਆਪ ਦੇ ਵਾਸਤੇ ਹੀ ਹੈ, ਵੀ ਇਹ ਹੈ ਵੀ ਜੇ ਮੈਨੂੰ ਪਤਾ ਮੈਂ ਕੰਮ 'ਤੇ ਨਹੀਂ ਜਾ ਸਕਦਾ ਤਾਂ ਮੇਰੇ ਖਰਚੇ ਕਿੱਦਾਂ ਚੱਲਣਗੇ। ਇਸ ਕਰਕੇ ਵੀ ਇਹ ਚੀਜ਼ਾਂ ਦੀ ਲੋੜ ਹੈਗੀ ਆ।
ਇਹਦਾ ਮਤਲਬ ਆ ਜੇ ਸੱਟ ਲੱਗ ਜਾਂਦੀ, ਕੋਈ ਬਿਮਾਰੀ ਠਮਾਰੀ ਹੋ ਜਾਂਦੀ, ਕੰਮ ਤੇ ਨਹੀਂ ਜਾ ਰਿਹਾ, ਤੁਹਾਨੂੰ ਪੈਸੇ ਫਿਰ ਵੀ ਆ ਰਹੇ ਆ?
ਹਾਂਜੀ, ਬਿਲਕੁਲ ਜੀ।
ਇਹ ਪੈਸੇ ਇੰਸ਼ੋਰੈਂਸ ਦਿੰਦਾ ਫਿਰ?
ਹਾਂਜੀ।
ਤੇ ਇਹਦੀਆਂ ਸ਼ਰਤਾਂ ਕੀ ਹੁੰਦੀਆਂ ਤੇ ਇੰਸ਼ੋਰੈਂਸ ਕਿੰਨਾ ਕੁ ਹੁੰਦਾ, ਪ੍ਰੀਮੀਅਮ ਇਹਦਾ ਜਿਹੜਾ ਦੇਣਾ ਹੁੰਦਾ?
ਹਾਂਜੀ ਹਾਂਜੀ ਬਿਲਕੁਲ, ਇਹ ਡਿਪੈਂਡ ਕਰਦਾ ਵੀ ਤੁਹਾਡੀ ਇਨਕਮ ਕੀ ਹੈਗੀ ਹੈ ਜੀ, ਕਿੰਨਾ ਤੁਸੀਂ ਪੇ ਚੈੱਕ ਪ੍ਰੋਟੈਕਟ ਕਰਨਾ। ਐਗਜ਼ਾਮਪਲ, ਜੇ ਕੋਈ ਦਸ ਹਜ਼ਾਰ ਬਣਾਉਂਦਾ, ਉਹਨੂੰ ਜ਼ਰੂਰੀ ਨਹੀਂ ਵੀ ਦਸ ਹਜ਼ਾਰ ਹੀ ਕਵਰ ਕਰਨਾ। ਉਹ ਕਹਿ ਸਕਦਾ ਮੇਰਾ ਪੰਜ ਹਜ਼ਾਰ ਨਾਲ ਖਰਚਾ ਚੱਲਦਾ, ਮੈਨੂੰ ਪੰਜ ਹਜ਼ਾਰ ਦੀ ਕਵਰੇਜ ਚਾਹੀਦੀ ਹੈ। ਪਰ ਉਹ ਕੋਈ ਕਹਿੰਦਾ ਮੇਰਾ ਦੋ ਹਜ਼ਾਰ ਹੀ ਚਾਹੀਦਾ, ਮੈਂ ਦੋ ਹਜ਼ਾਰ ਦੀ ਕਵਰ, ਉਸ ਹਿਸਾਬ ਨਾਲ ਉਹਦੀ ਕਿਸ਼ਤ ਬਣ ਜਾਊਗੀ। ਕਿਸ਼ਤ ਵੀ ਬਣਦੀ ਹੈ ਤੁਹਾਡੇ ਕੰਮਾਂ ਦੇ ਹਿਸਾਬ ਨਾਲ, ਐਕਸਕਿਊਜ਼ ਮੀ, ਤੁਹਾਡੇ ਕੰਮਾਂ ਦੇ ਹਿਸਾਬ ਨਾਲ। ਐਗਜ਼ਾਮਪਲ, ਜੇ ਕੋਈ ਆਫਿਸ 'ਚ ਕੰਮ ਕਰਦਾ, ਉਹਦੀ ਕਿਸ਼ਤ ਘੱਟ ਹੈ। ਜੇ ਕੋਈ ਬਲੂ ਕਾਲਰ ਆ, ਰੋਡ 'ਤੇ ਆ, ਉਹਦਾ ਰਿਸਕ ਜ਼ਿਆਦਾ ਹੈਗਾ। ਸੋ ਇਹ ਵੀ ਹੁਣ ਐਗਜ਼ਾਮਪਲ ਜੇ ਉਹੀ ਗੱਲ ਹੋ ਗਈ ਵੀ ਤੁਹਾਡੇ ਕੰਮ ਦੇ ਹਿਸਾਬ ਨਾਲ ਅਤੇ ਤੁਹਾਡੇ ਜਿੰਨਾ ਤੁਸੀਂ ਕਵਰੇਜ ਲੈਣੀ, ਉਸ ਹਿਸਾਬ ਨਾਲ ਦੀ ਕਿਸ਼ਤ ਬਣੂਗੀ। ਐਗਜ਼ਾਮਪਲ, ਜੇ ਆਪਾਂ ਕੋਈ ਟਰੱਕਰ ਦੀ ਗੱਲ ਕਰਦੇ ਹਾਂ, ਟਰੱਕਰ ਨੂੰ ਦੋ ਹਜ਼ਾਰ ਡਾਲਰ ਦੀ ਕਹਿੰਦਾ ਕਵਰੇਜ ਚਾਹੀਦੀ ਹੈ।
ਜੀ ਜੀ ਹੂੰ
ਹੁਣ ਕਹੇ ਵੀ ਜ਼ੀਰੋ ਦਿਨ ਤੋਂ ਸ਼ੁਰੂ ਹੋ ਜਾਵੇ, ਆਲਮੋਸਟ ਤਰਵੰਜਾ ਡਾਲਰ ਮਹੀਨੇ ਦੀ ਕਿਸ਼ਤ ਬਣਦੀ ਹੈ। ਜੇ ਉਹੀ ਕਹਿਣ ਵੀ ਤੀਹ ਦਿਨਾਂ ਬਾਅਦ ਕਵਰੇਜ ਸ਼ੁਰੂ ਹੋਵੇ, ਉਹੀ ਚੀਜ਼ ਦੀ ਪੈਂਤੀ ਡਾਲਰ ਕਿਸ਼ਤ ਸ਼ੁਰੂ ਹੋ ਗਈ। ਹੁਣ ਦੋ ਹਜ਼ਾਰ ਡਾਲਰ ਅਸੀਂ ਪੈਂਤੀ ਡਾਲਰ ਦੇਣਾ। ਹੁਣ ਜੇ ਕੋਈ ਵਾਈਟ ਕਾਲਰ ਹੈ, ਉਹਨੂੰ ਇਹ ਚੀਜ਼ ਹੋਰ ਸਸਤੀ ਹੋ ਗਈ। ਉਹਦਾ ਮਤਲਬ ਜਿਹੜਾ ਆਫਿਸ 'ਚ ਕੰਮ ਕਰਦਾ ਵੀ ਜਿਹੜਾ ਰਿਸਕ ਘੱਟ ਹੈ, ਜਿਹੜਾ ਹੁਣ ਰੋਡ 'ਤੇ ਆ ਉਹਨੂੰ ਰਿਸਕ ਵੱਧ ਹੈ, ਉਹਦੀ ਕਿਸ਼ਤ ਵੀ ਵੱਧ ਹੈ। ਸੋ ਇਹ ਵੀ ਜੇ ਹੁਣ ਕਿਸੇ ਨੂੰ ਵੱਧ ਚਾਹੀਦੀ, ਕੋਈ ਮੈਨੂੰ ਪੰਜ ਹਜ਼ਾਰ ਦੀ ਚਾਹੀਦੀ, ਕਿਉਂਕਿ ਇਹ ਵੀ ਕਿਸੇ ਕਿਸ਼ਤਾਂ ਵੀ ਨੇ, ਟਰੱਕ ਦੀਆਂ ਕਿਸ਼ਤਾਂ ਵੀ ਨੇ, ਆਪਦਾ ਪੇਚੈਕ ਵੀ ਪ੍ਰੋਟੈਕਟ ਕਰਨਾ।
ਜੀ ਜੀ
ਹੁਣ ਕਹੇ ਮੈਂ ਛੇ ਹਜ਼ਾਰ ਕਵਰ ਕਰਨਾ, ਉਹ ਛੇ ਹਜ਼ਾਰ ਵੀ ਕਵਰ ਹੋ ਸਕਦਾ। ਹੁਣ ਡਿਪੈਂਡਿੰਗ ਪਾਲਿਸੀ ਕਿੱਦਾਂ ਡਿਜ਼ਾਈਨ ਕਰਨੀ ਹੈ, ਕਿਸ਼ਤ ਕਿੰਨੀ ਕੁ ਚਾਹੀਦੀ ਹੈ, ਕਿੰਨੇ ਦਿਨਾਂ ਬਾਅਦ ਸ਼ੁਰੂ ਹੋਵੇ, ਉਹ ਸਾਰੀਆਂ ਚੀਜ਼ਾਂ ਉਹ ਉਹ ਨਿਰਧਾਰਿਤ ਕਰਦੀਆਂ ਵੀ ਕਿਸ਼ਤ ਕਿੰਨੀ ਹੋਊਗੀ ਮੰਥਲੀ ਤੁਹਾਡੀ।
ਰੱਬ ਨਾ ਕਰੇ ਸੱਟ ਲੱਗ ਜੇ ਜਾਂ ਕੋਈ ਬਿਮਾਰੀ ਹੈ ਜੀ, ਕਿੰਨਾ ਚਿਰ ਫਿਰ ਇਹ ਜਿਹੜੇ ਪ੍ਰੋਟੈਕਟ ਕੀਤੇ ਪੰਜ, ਦੋ ਹਜ਼ਾਰ, ਦਸ ਹਜ਼ਾਰ ਆਉਂਦੇ ਰਹਿਣਗੇ?
ਹਾਂਜੀ, ਬਹੁਤ ਵਧੀਆ ਕੁਐਸਚਨ ਆ। ਉਹਦੇ ਨਾਲ ਡਿਪੈਂਡ ਕਰਦਾ ਵੀ ਅਸੀਂ ਕਿੱਦਾਂ ਦੀ ਨਾਲ ਪਾਲਿਸੀ ਲੈਂਦੇ। ਕਈ ਵਾਰੀ ਹੁੰਦਾ ਸਿਰਫ ਸਾਨੂੰ ਦੋ ਸਾਲ ਹੀ ਕੰਪਨੀਆਂ ਪੇ ਕਰਦੀਆਂ, ਕਈ ਵਾਰੀ ਅਸੀਂ ਆਪਸ਼ਨ ਚੂਜ਼ ਕਰਦੇ ਹਾਂ ਪੰਜ ਸਾਲ ਜਾਂ ਪੈਂਹਠ ਸਾਲ ਤੱਕ ਜਾਂ ਸੱਤਰ ਸਾਲ ਤੱਕ। ਅਸੀਂ ਆਪਸ਼ਨ ਚੂਜ਼ ਕਰ, ਜਿੱਦਾਂ ਆਪਾਂ ਕਹਿੰਦੇ ਡਿਸੇਬਿਲਟੀ ਸ਼ਾਰਟ ਟਰਮ ਜਾਂ ਲੌਂਗ ਟਰਮ, ਅਸੀਂ ਆਪਦੀ ਉਹ ਪਾਲਿਸੀ ਡਿਜ਼ਾਈਨ ਕਰ ਸਕਦੇ ਹਾਂ ਵੀ ਸਾਨੂੰ ਇਹ ਜਿਹੜੀ ਪਾਲਿਸੀ ਹੈ ਵੀ ਸ਼ਾਰਟ ਟਰਮ ਹੈ ਜਾਂ ਲੌਂਗ ਟਰਮ ਹੈ। ਜੇ ਲੌਂਗ ਟਰਮ ਹੈ, ਉਹਦੀ ਕਿਸ਼ਤ ਵੱਧ ਜੂਗੀ। ਜਿਹੜੀ ਸ਼ਾਰਟ ਟਰਮ ਹੈ, ਆਪਾਂ ਦੋ ਸਾਲ ਦੀ ਗੱਲ ਕਰਦੇ ਹਾਂ, ਉਹਦੀ ਕਿਸ਼ਤ ਘੱਟ ਹੋਊਗੀ। ਜਿੱਦਾਂ ਆਪਾਂ ਐਗਜ਼ਾਮਪਲ ਦਿੱਤਾ ਤਰਵੰਜਾ ਡਾਲਰ ਜਾਂ ਪੈਂਤੀ ਡਾਲਰ, ਉਹ ਸਿਰਫ ਦੋ ਸਾਲਾਂ ਤੱਕ ਕਵਰੇਜ ਕਰਦੇ ਨੇ। ਪਰ ਇਹ ਚੀਜ਼ਾਂ ਦਾ ਤੁਹਾਨੂੰ ਨਾਲ ਖਿਆਲ ਰੱਖਣ ਦੀ ਲੋੜ ਹੈ ਵੀ ਜਦੋਂ ਡਿਸੇਬਿਲਿਟੀ ਹੁੰਦੀ ਹੈ, ਜਿਹੜੇ ਬਲੂ ਕਾਲਰ ਨੇ, ਕਈ ਵਾਰੀ ਉਹਦੇ 'ਚ ਵੀ ਸਿਰਫ ਸੱਟ ਜਿਹੜੀ ਹੈ ਦਿਖਦੀ ਨਹੀਂ ਸਾਨੂੰ, ਗੁੱਝੀ ਸੱਟ ਆ, ਉਹਦੇ ਸਿਰਫ ਕੰਪਨੀਆਂ ਦੋ ਸਾਲ ਹੀ ਦੋ ਮਹੀਨੇ ਪੇ ਕਰਦੀਆਂ ਨੇ। ਇਹ ਨਹੀਂ ਵੀ ਜਿੰਨਾ ਚਿਰ ਅਸੀਂ ਆਫ ਰਹਿੰਦੇ ਹਾਂ। ਉਹ ਕਹਿੰਦੇ ਸੋਫਟ ਟਿਸ਼ੂ ਇੰਜਰੀ ਗੱਲ ਹੋ ਗਈ। ਹੁਣ ਸੋਫਟ ਟਿਸ਼ੂ ਇੰਜਰੀ, ਬੰਦਾ ਕਹਿੰਦਾ ਮੈਂ ਕੰਮ 'ਤੇ ਨਹੀਂ ਜਾ ਸਕਦਾ, ਪਰ ਜਿਹੜਾ ਡਾਕਟਰ ਦਾ ਨੋਟ ਹੈ ਬੜਾ ਪਾਵਰਫੁਲ ਨੋਟ ਹੁੰਦਾ। ਉਹ ਕਹਿੰਦਾ ਵੀ ਨਹੀਂ, ਸੋਫਟ ਟਿਸ਼ੂ ਹੈ। ਸੋਫਟ ਟਿਸ਼ੂ ਦਾ ਵੀ ਕਈ ਵਾਰੀ ਮੋਚ ਆ ਗਈ, ਬੰਦਾ ਕਹਿੰਦਾ ਚਲੋ ਵੀ ਮਹੀਨੇ 'ਚ ਠੀਕ ਹੋ ਜੂ, ਫਿਰ ਕੰਪਨੀਆਂ ਕਹਿੰਦੀਆਂ ਉਹਨੂੰ ਅਸੀਂ ਸਿਰਫ ਦੋ ਮਹੀਨੇ ਪੇ ਕਰਨਾ। ਪਰ ਇਹ ਵੀ ਖਿਆਲ ਰੱਖਣ ਦੀ ਲੋੜ ਹੈ, ਕਈ ਵਾਰੀ ਸੋਚਦੇ ਸਾਡੀ ਪਾਲਿਸੀ ਸੱਤਰ ਸਾਲ ਤੱਕ ਜਾਂ ਪੈਂਹਠ ਸਾਲ ਤੱਕ ਹੈ, ਸਾਨੂੰ ਮਿਲਦੇ ਰਹਿਣਗੇ, ਪਰ ਉਹ ਵੀ ਦੇਖਦੇ ਆ, ਨਿਰਧਾਰਤ ਕਰਦੇ ਵੀ ਸੱਟ ਕਿੱਦਾਂ ਦੀ ਹੈਗੀ ਹੈ। ਸੋਫਟ ਟਿਸ਼ੂ ਹੈ, ਜਿਹੜੀ ਸੱਟ ਦਿਖਦੀ ਨਹੀਂ, ਉਹਦੇ ਸਿਰਫ ਮਹੀਨਾ ਦੋ ਮਹੀਨੇ ਪੇ ਕਰਦੇ ਨੇ। ਪਰ ਹਾਂ, ਜਿਹੜੇ ਵਾਈਟ ਕਾਲਰ ਨੇ ਉਹਨਾਂ ਵਾਸਤੇ ਇੱਦਾਂ ਦੀਆਂ ਪਾਲਿਸੀਜ਼ ਹੈਗੀਆਂ ਨੇ, ਜਿੰਨਾ ਚਿਰ ਭਾਵੇਂ ਕੰਮ 'ਤੇ ਨਹੀਂ ਜਾ ਸਕਦੇ ਉਹਨਾਂ ਨੂੰ ਪੈਸੇ ਮਿਲਦੇ ਰਹਿਣਗੇ।
ਥਿੰਦ ਸਾਹਿਬ, ਹੋਰ ਜਾਣਕਾਰੀ ਸਾਡੇ ਦਰਸ਼ਕਾਂ ਨੇ ਲੈਣੀ ਹੋਵੇ, ਕੰਟੈਕਟ ਜਾਂ ਕਿੱਥੇ ਪਤਾ ਕਰਨਗੇ?
ਹਾਂਜੀ ਬਿਲਕੁਲ, ਜੇ ਆਪਾਂ ਹੁਣ ਥਿੰਕ ਇੰਸ਼ੋਰੈਂਸ ਜਿਹੜਾ ਆਫਿਸ ਹੈਗਾ ਪਾਇਲ ਬਿਜ਼ਨਸ ਸੈਂਟਰ 'ਚ ਹੈਗਾ ਜੀ, ਅਤੇ ਬਾਕੀ ਸਾਡੀ ਵੈਬਸਾਈਟ ਹੈ ਥਿੰਕ ਇੰਸ਼ੋਰੈਂਸ ਡੋਟ ਸੀ, ਉੱਥੇ ਜਾ ਕੇ ਤੁਸੀਂ ਕੋਈ ਵੀ ਆਪਦੇ ਇੰਸ਼ੋਰੈਂਸ ਦਾ ਕੋਟ ਚੈੱਕ ਕਰਨਾ, ਸੁਪਰ ਵੀਜ਼ਾ ਦਾ, ਲਾਈਫ ਇੰਸ਼ੋਰੈਂਸ ਦਾ, ਡਿਸੇਬਿਲਿਟੀ ਦਾ ਤੁਹਾਡਾ ਕੋਈ ਕੁਐਸਚਨ ਹੈ, ਬੱਚਿਆਂ ਦੀ ਆਰ ਈ ਐਸ ਪੀ ਜਾਂ ਲਾਈਫ ਇੰਸ਼ੋਰੈਂਸ ਬਾਰੇ। ਬਾਕੀ ਸਾਡਾ ਨੰਬਰ ਹੈ ਛੇ ਸੌ ਚਾਰ ਅੱਠ ਸੌ ਅਠਾਈ ਬਹੱਤਰ ਤੇਰ੍ਹਾਂ।
ਮਿਹਰਬਾਨੀ ਜੀ।
Thank you.
ਦੋਸਤੋ, ਅਸੀਂ ਗੱਲਬਾਤ ਕੀਤੀ, ਬਹੁਤ ਹੀ ਮਹੱਤਵਪੂਰਨ ਗੱਲਬਾਤ ਆ। ਜੇ ਕੰਮ ਚਲੇ ਗਿਆ, ਰੱਬ ਨਾ ਕਰੇ ਕਿਤੇ ਸੱਟ ਲੱਗ ਗਈ, ਤਾਂ ਕਿਸ਼ਤਾਂ ਫਿਰ ਪੇਮੈਂਟਾਂ ਕਿੱਥੋਂ ਜਾਣੀਆਂ? ਉਹਦੇ ਲਈ ਇੰਸ਼ੋਰੈਂਸ, ਇਹਦੇ ਬਾਰੇ ਜ਼ਿਆਦਾ ਜਾਣਕਾਰੀ ਤੁਸੀਂ ਥਿੰਕ ਇੰਸ਼ੋਰੈਂਸ ਤੋਂ ਲੈ ਸਕਦੇ ਹੋ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਪਹੁੰਚੇ ਹਾਂ, ਜਿੱਥੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਅੱਜ ਸਵੇਰੇ ਗੁਰਦੁਆਰਾ ਸਾਹਿਬ ਵਿਖੇ ਅ, ਭੋਗ ਪਾਏ ਗਏ ਸੀ। ਅਖੰਡ ਪਾਠ ਸਾਹਿਬ ਜਿਹੜਾ ਪਿਛਲੇ ਤਿੰਨ ਦਿਨ ਤੋਂ ਚੱਲ ਰਿਹਾ ਸੀਗਾ ਔਰ ਅੱਜ ਸਵੇਰ ਦੀਆਂ ਹੀ ਸੰਗਤਾਂ ਜਿਹੜੀਆਂ ਨੇ ਉਹਨਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਆ ਗੁਰਦੁਆਰੇ ਦੇ ਵਿੱਚ ਹੋ ਰਿਹਾ ਔਰ ਗੁਰੂ ਸਾਹਿਬ ਦਾ ਸੁਨੇਹਾ ਜਿਹੜਾ ਉਹ ਦੇਸ਼ ਪੰਜਾਬ ਰੇਡੀਓ ਤੇ ਵੀ ਲਗਾਤਾਰ ਅ, ਚੱਲ ਰਿਹਾ ਹੈਗਾ ਲਾਈਵ ਪ੍ਰੋਗਰਾਮ ਜਿਹੜਾ, ਔਰ ਨਾਲ ਦੀ ਨਾਲ ਸੰਗਤਾਂ ਇੱਥੇ ਗੁਰੂ ਘਰ ਵਿੱਚ ਹਾਜ਼ਰੀ ਭਰ ਰਹੀਆਂ ਨੇ। ਸੰਗਤਾਂ ਵੱਲੋਂ ਹੀ ਅੱਜ ਦੇ ਜਿਹੜੇ ਲੰਗਰ ਪਾਣੀ ਤਿਆਰ ਕੀਤੇ ਗਏ ਨੇ। ਬਹੁਤ ਹੀ ਅ, ਉਤਸ਼ਾਹ ਦੇ ਨਾਲ ਜਿਹੜੀਆਂ ਸੰਗਤਾਂ ਨੇ ਜੀ ਗੁਰੂ ਸਾਹਿਬ ਦਾ ਜਿਹੜਾ ਅ, ਸੁਨੇਹਾ ਆ ਅ, ਮਨੁੱਖਤਾ ਲਈ ਅ, ਉਹ ਲੈ ਕੇ ਘਰਾਂ ਨੂੰ ਵਾਪਸ ਜਾ ਰਹੇ ਨੇ ਔਰ ਬਹੁਤ ਵਧੀਆ ਲੱਗਾ ਜਿੰਨਾ ਰੌਣਕ ਗੁਰੂ ਘਰ ਦੇ ਵਿੱਚ ਲੱਗੀ। ਇਹ ਦਰਅਸਲ ਸਾਰੇ ਹੀ ਗੁਰੂ ਘਰਾਂ ਵਿੱਚ ਅੱਜ ਜਿਹੜੀਆਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਕੱਠਾ ਹੋ ਰਿਹਾ, ਅ, ਜਿੱਥੇ ਬੱਚੇ ਵੀ ਨੇ, ਬਜ਼ੁਰਗ ਵੀ ਨੇ ਤੇ ਕੰਮਾਂ ਕਾਰਾਂ, ਹਾਲਾਂਕਿ ਵੀਕ ਡੇ ਸੀ ਕੰਮਾਂ ਕਾਰਾਂ ਤੇ, ਪਰ ਫੇਰ ਵੀ ਅ, ਜਿਹੜਾ ਲੋਕਾਂ ਦਾ ਇਕੱਠ ਹੈ ਜਿਹੜਾ ਸੰਗਤਾਂ ਦਾ ਉਹ ਬਹੁਤ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਸਤਬੀਰ ਕੌਰ ਬਰਾੜ। ਸੰਗਤਾਂ ਨੂੰ ਜੀ ਗੁਰੂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਲੱਖ ਲੱਖ ਵਧਾਈਆਂ ਸਾਡੇ ਸਾਰਿਆਂ ਵੱਲੋਂ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੀ ਦੁਨੀਆ ਦੇ ਵਿੱਚ, ਸਿੱਖ ਜਗਤ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਭਾਜੀ ਕੁਲਬੀਰ ਸਿੰਘ ਸੰਘਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਫਰੀ ਸੇਵਾ ਕਰਦੇ ਆ ਗੁਰੂ ਘਰ ਆ ਕੇ, ਮੇਰੇ ਨਾਲ ਸੇਵਾਦਾਰ ਬੈਠੇ ਆ, ਸਾਰਿਆਂ ਦਾ ਧੰਨਵਾਦ, ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਐਡਮਿੰਟਨ ਦੀਆਂ ਸੰਗਤਾਂ ਨੂੰ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਐਡਮਿੰਟਨ ਵੱਲੋਂ ਲੱਖ ਲੱਖ ਵਧਾਈਆਂ ਅਤੇ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਗੁਰੂ ਦੇ ਲੜ ਲੱਗੋ, ਅੰਮ੍ਰਿਤ ਛਕੋ, ਬਾਣੀ ਅਤੇ ਬਾਣੇ ਦੇ ਧਾਰਨੀ ਬਣੋ। ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨ ਧਿਆਨ ਕਿਛ ਕਰਮ। ਸਤਨਾਮ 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 ਦਾ ਚੱਕਰ ਫਿਰਾਇਆ, ਜਿਤੀ ਨਾਮ ਖੰਡ ਮੇਰਾ ਚੱਕਰ ਫਿਰਾਇਆ। ਸਤਨਾਮ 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 ਦਾ ਚੱਕਰ ਫਿਰਾਇਆ।
ਫਿਲਹਾਲ ਦੇ ਲਈ canada news ਦੇ ਵਿੱਚ ਇੰਨਾ ਹੀ। ਭਲਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਦੇ ਲਈ ਦਿਓ ਆਗਿਆ ਤੇ ਤੁਸੀਂ ਬਣੇ ਰਹੋ channel punjabi ਦੇ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।